ਲੈ ਸੱਜਣੋ, ਪਿੰਡ ਹੀਰੋ ਖੁਰਦ, ਤਹਿਸੀਲ ਬੁਢਲਾਡਾ ਮੰਡੀ ਤੇ ਜ਼ਿਲ੍ਹਾ ਮਾਨਸਾ ਤੋਂ ਨਾ ਬਾਈ ਕੋਲੋਂ ਪਸ਼ੂ ਪੰਜ ਲੱਗੀਆਂ ਦਿਖਾਉਣ। ਪਸ਼ੂ ਇਹ ਮੰਨ ਲਓ ਵੀ ਬਹੁਤ ਕਮਾਲ ਦੇ ਦਿਖਾ ਦਾਂਗੇ। ਇੱਕ ਤੋਕੜ ਝੋਟੀ ਦਿਖਾ ਦਾਂਗੇ, ਇੱਕ ਤਾਜੀ ਸੂਈ ਤੇ ਦੋ ਤੁਹਾਨੂੰ ਮੰਨ ਲਓ ਦਿਖਾ ਦਾਂਗੇ ਕੱਟੀਆਂ ਬਹੁਤ ਕਮਾਲ ਦੀਆਂ। ਇੱਕ ਦੇ ਸੀਮਨ ਵੀ ਬਾਈ ਕਹਿੰਦਾ ਲੱਗਿਆ ਪਿਆ ਤੇ ਇੱਕ ਮਾਰਦੀ ਲੱਭੀ ਕੈਮਰਾ ਇੱਕ ਨੰਬਰ ਤੇ ਤੁਹਾਨੂੰ ਸੂਣ ਦੇ ਬਿਲਕੁਲ ਨੇੜ ਦਿਖਾ ਦਾਂਗੇ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਰੇਟ ਸਾਰੇ ਪਸ਼ੂਆਂ ਦਾ ਵੀਡੀਓ 'ਚ ਹੀ ਕਰਾਉਣ ਦੀ ਕੋਸ਼ਿਸ਼ ਰਹੂਗੀ। ਆ ਜਾਓ ਬਾਈ, ਹੋਰ ਕੀ ਹਾਲ ਹੈ ਜੀ?
ਵਧੀਆ ਜੀ ਬਾਈ।
ਚੜ੍ਹਦੀ ਕਲਾ। ਆ ਨਾਮ ਤੇ ਨੰਬਰ ਬੋਲ ਦਿਓ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਦੀਪਾ, ਪਿੰਡ ਹੀਰੋ ਖੁਰਦ ਪਿੰਡ ਮੇਰਾ।
ਫੋਨ ਨੰਬਰ ਜੀ।
ਆਹ ਫੋਨ ਨੰਬਰ ਉਨਾਸੀ ਤਿਹੱਤਰ ਚੌਦਾਂ ਤਰਾਨਵੇਂ ਚੁਰਾਨਵੇਂ।
ਹਾਂਜੀ, ਤਰਾਨਵੇਂ ਚੁਰਾਨਵੇਂ ਲਾਸਟ ਤੇ ਹੈ।
ਹਾਂ ਹਾਂ ਹਾਂ, ਇਹ ਤੋਂ ਕਰ ਦਿੰਦੇ
ਸ਼ੁਰੂਆਤ ਫਿਰ ਆ ਮੱਝ ਤੋਂ ਕਰ ਲਈਏ। ਆ ਮਾਰਦੇ ਲੱਭੀ ਕੈਮਰਾ, ਜੈਡ ਬਲੈਕ ਹੀ ਆ ਗਈ ਹੈ ਨਾ।
ਹਾਂ।
ਇਹ ਇੱਥੋਂ ਮਾਰਦੀ ਆਰਡਰ ਦੇ ਕੈਮਰਾ, ਇਹ ਤਾਂ ਡਾਲੇ ਦੀ ਲੱਗਦਾ ਕੰਮ ਜਮਾ ਹਨਾ।
ਜਮਾ ਹਾਂ।
ਸੂਆ ਕਿਹੜਾ ਸੂੰਦੀ ਐ?
ਇਹ ਦੂਜਾ।
ਤੋਰ ਦੇ ਖੋਲ ਕੇ ਬਾਈ। ਸੂਆ ਸੂੰਦੀ ਆ ਦੂਜਾ ਤੇ ਦਿਨ ਕਿੰਨੇ ਕੱਢਦੀ ਆ ਬਾਈ?
ਦਿਨ ਤਾਂ ਪੰਦਰਾਂ ਸੋਲਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਨੇ। ਊਂ ਸੂਪੇ ਅੱਜ ਸੂਪੇ, ਚਾਹੇ ਦੋ ਦਿਨ ਠਹਿਰ ਕੇ ਸੂਪੇ।
ਠੀਕ ਆ। ਆ ਦੋ ਕੁ ਦਿਨ ਹੀ ਪੈਂਡਿੰਗ ਨੇ, ਆ ਦੋ ਕੁ ਦਿਨ ਪੈਂਡਿੰਗ ਨੇ।
ਹਾਂ,
ਐਂ ਦਿਖਾ ਦੇ ਲੱਭੀ ਟਿਕਾ ਕੇ ਹਰੇਕ ਪੱਖ ਤੋਂ। ਤੇ ਬਾਕੀ ਆ ਗਈ ਸਾਫ ਸੁਥਰੀ, ਹਾਈਟ ਰਹੂਗੀ ਠੀਕ ਆ ਇਹਦੀ ਹਾਈਟ, ਨਾ ਬਾਹਲੀ ਵੱਡੀ ਆ ਨਾ ਬਾਹਲੀ ਛੋਟੀ ਆ, ਪਰ ਜਿੱਦਾਂ ਦੀ ਬਾਡੀ ਦੀ ਚੜਾਈ ਆ ਉਦਾਂ ਦੀ ਮੈਂ ਕਹੂੰਗਾ ਇਹਦੀ ਆਰਡਰ ਦੀ ਚੜਾਈ ਆ ਗਈ। ਇੱਥੋਂ ਘੁਮਾ ਲਿਆ ਬਾਈ, ਘੁਮਾ ਲਿਆ ਘੁਮਾ ਲਿਆ। ਇਹ ਪਤਾ ਕਿਹੜਾ ਸੀਮਨ ਲੱਗਿਆ ਇਹਦੇ ਬਾਈ?
ਸੀਮਨ ਧੰਨੇ ਦਾ ਲੱਗਿਆ ਐਸ ਬੀ।
ਧੰਨਾ ਸੋਰਖੀ ਕਹਿ ਲਈਏ।
ਹਾਂ, ਸੀਮਨ ਉਹਦਾ ਲੱਗਿਆ।
ਠੀਕ ਹੈ ਗੱਲ। ਆ ਧੰਨੇ ਸੋਰਖੀ ਤੋਂ ਬਾਈ ਕਹਿੰਦਾ ਗੱਭਣਾ। ਤੇ ਦੁੱਧ ਕਿੰਨਾ ਕਰਿਆ ਪਿਛਲੇ ਸੂਏ ਦਾ?
ਦੁੱਧ ਇਹਨੇ ਚੌਦਾਂ ਦਿੱਤਾ ਭਲੂਣ ਨੇ।
ਚੌਦਾਂ ਕਿਲੋ।
ਹਾਂ,
ਐਤਕੀ ਕਿੰਨਾ ਕੁ ਪਾ ਸਕਦੀ ਆ?
ਐਤਕੀ ਇਹਦਾ ਸੰਭਾਲਦੇ ਸਾਰੇ ਉਹ ਸੋਲਾਂ ਤੋਂ ਤਾਂ ਇਹ ਕਿਸੇ ਪਾਸੇ ਵੀ ਨਹੀਂ ਹੁੰਦੀ ਗੀ। ਸੋਲਾਂ ਲਾ ਲਾ, ਸੋਲਾਂ ਤੋਂ ਬਾਹਰ ਬਾਹਰ ਦੁੱਧ ਦੇਣਾ ਇਹਨੇ, ਜੇ ਸੇਵ ਬਾਕੀ ਸੇਵਾ ਤੇ ਡਿਪੈਂਡ ਆ ਬੰਦੇ ਦੇ।
ਠੀਕ ਹੈ ਗੱਲ। ਆ ਬਾਕੀ ਉਹੀ ਆ ਵੀ ਦੋ ਕਿਲੋ ਦਾ ਵਧੇ ਸਕਦੀ ਆ ਨਾ।
ਹਾਂ,
ਆ ਦੋ ਕਿਲੋ ਬਾਈ ਕਹਿੰਦਾ ਵੱਧ ਸਕਦੀ ਆ। ਪਹਿਲਣ ਦਾ ਆ ਗਿਆ ਚੌਦਾਂ ਕੇਜੀ ਦਾ ਮਿਲਕ ਰਿਕਾਰਡ। ਤੇ ਰੇਟ ਕੀ ਰਹੂਗਾ ਬਾਈ ਇਹਦਾ?
ਇਹ ਦੇ ਦਾਂਗੇ ਬਿਆਸੀ ਹਜ਼ਾਰ ਦੀ, ਇੱਕ ਲੱਖ।
ਆ ਮੰਗਦੇ ਇਕੱਲੇ ਬਿਆਸੀ ਦੀ ਕਹਿੰਦਾ, ਫਿਰ ਤਾਂ ਮਖਾਸੀਆਂ ਲੈ ਲਾਂਗੇ, ਬਾਹਲੀ ਮੰਦੀ ਜੀ ਲੱਗਦੀ ਆ।
ਨਾ ਨਾ ਨਾ,
ਇਹ ਬਾਈ ਕਹਿੰਦਾ ਇੱਕ ਲੱਖ ਤੇ ਬਿਆਸੀ ਹਜ਼ਾਰ ਇਹਦੀ ਡਿਮਾਂਡ ਆ ਤੇ ਜਮੀ ਫਿਕਸ ਜਾਂ ਯਾਰ, ਜਮੀ ਲੈਣ ਦੇਣ ਵਾਲਾ ਵੀ ਜੀ ਚ ਛੋਟ ਹੀ ਕਰਾਂਗੇ ਗੱਲੀ ਕਰਦਾ ਏ ਖੁੱਲੇ ਦਿਲ ਨਾਲ।
ਕੋਈ ਗੱਲ ਨਹੀਂ, ਮਾਨਤਾਨ ਵਧੀਆ ਕਰ ਦਾਂਗੇ ਜੀ। ਹਾਂ, ਖੁੱਲੇ ਦਿਲ ਨਾਲ ਕਰ।
ਠੀਕ ਹੈ ਗੱਲ। ਹੁਣ ਮਾਰਦੇ ਲਾ ਵੀ ਦੋ ਨੰਬਰ ਵਾਲੀ ਕੱਟੀ ਦੇ ਕੈਮਰਾ। ਤਕਰੀਬਨ ਤਕਰੀਬਨ ਇਹ ਮੰਨ ਲਓ ਵੀ ਜੈਡ ਬਲੈਕ ਹੀ ਆ ਗਈ ਬਾਈ ਹਨਾ।
ਹਾਂ, ਜੈਡ ਬਲੈਕ ਆ।
ਆ ਗਈ ਜੈਡ ਬਲੈਕ ਤੇ ਸ਼ਕੀਨ ਆ ਗਈ ਪੂਰੀ ਫੁੱਲ ਬਿਊਟੀ 'ਚ ਵੀ ਫੁੱਲ ਆ ਗਈ। ਕਿੰਨੀ ਕੁ ਉਮਰ ਹੈ ਇਹਦੀ ਲਗਭਗ?
ਉਮਰ ਇਹ ਕਿੰਨਾ ਹੋਊਗੀ, ਇੱਕੀ ਬਾਈ ਮਹੀਨੇ ਦੇ।
ਇੱਕੀ ਬਾਈ ਮਹੀਨਿਆਂ ਦੀ। ਇੱਥੋਂ ਪਛਾਣ ਤੋਂ ਕਰਾ ਦੀ ਲੱਭੀ ਚੱਕ ਤੋਰ ਦੇ ਖੋਲ ਕੇ ਬਾਈ।
ਹਾਂ
ਇੱਕੀ ਬਾਈ ਮਹੀਨਿਆਂ ਦੇ ਲਗਭਗ ਆ ਗਈ ਬਾਈ ਕਹਿੰਦਾ। ਦੰਦੋ ਖੀਰੀ ਰਹੂਗੀ ਬਾਈ?
ਹਾਂ, ਦੰਦੋਂ ਖੀਰੀ ਆ, ਉਹਦੀ ਗਰੰਟੀ ਆਪਣੀ
ਆ ਦੰਦੋ ਖੀਰੀ, ਥਣ ਸਿੰਗਲ ਚਾਰ ਹੀ ਰਹਿਣਗੇ ਜੀ।
ਚਾਰ ਸਿੰਗਲ। ਹਾਂ,
ਠੀਕ ਹੈ ਗੱਲ। ਤੇ ਜਦੋਂ ਆਇਆ ਨੂੰ ਮੋੜੂ ਨਾ ਇੱਥੋਂ ਮਾਰਦੀ ਲੱਭੀ ਕੈਮਰਾ। ਤੇ ਸੀਮਨ ਤਾਂ ਨਹੀਂ ਪਤਾ ਕਿਹੜੀ ਆ ਬਾਈ?
ਇਹ ਸੀਮਨ ਤਾਂ ਨਹੀਂ ਪਤਾ, ਇਹ ਹਰਿਆਣੇ ਚ ਲਿਆਈ ਤੀ ਮੈਂ ਦੋ ਝੋਟੀਆਂ, ਉਹਦੇ ਨਾਲ ਇਹ ਮਾਂ ਇਹਦੀ ਕਿੰਨਾ ਮੰਨ ਕੇ ਚੱਲੋ ਵੀਹ ਪਲੱਸ ਕਹਦੇ, ਚਾਹੇ ਉਹ ਚੌਵੀ ਕਿਲੋ ਮਾਂ ਦਾ ਰਿਕਾਰਡ ਆ ਇਹਦਾ।
ਠੀਕ ਹੈ ਗੱਲ। ਚੌਵੀ ਕਿਲੋ ਦਾ ਇਹਦੀ ਮਾਂ ਦਾ।
ਹਾਂ, ਮਾਂ ਦਾ ਇਹਦਾ।
ਇਹਦੀ ਮਾਂ ਕਿੱਥੇ ਖੜੀ ਆ ਹੁਣ?
ਹਰਿਆਣੇ ਚ ਲਿਆਏ ਤੇ ਮੈਂ ਦੋ ਝੋਟੀਆਂ,
ਨਹੀਂ, ਇਹ ਇਹ ਕੱਟੀ ਲੈ ਕੇ ਆਏ ਸੀ।
ਨਾ ਕੱਟੀ ਲੈ ਕੇ ਆਏ ਤੇ ਇਹ।
ਠੀਕ ਹੈ ਗੱਲ,
ਹਾਂ, ਇੱਕ ਝੋਟੀ ਹੋਰ ਲਿਆਇਆ ਤੀਗਾ, ਇਹਦੀ ਮਾਂ ਨਹੀਂ, ਉਹ ਮਾਂ ਨਹੀਂ ਉਹਨਾਂ ਨੇ ਦਿੱਤੀ ਹੈਗੀ।
ਠੀਕ ਹੈ ਗੱਲ, ਠੀਕ ਆ। ਥੋੜਾ ਹੌਲੀ ਤੋਰਦੀ ਆ। ਬਾਈ ਕਹਿੰਦਾ ਲੈ ਚੱਲ ਲੈ ਚੱਲ ਲੈ ਚੱਲ। ਇਹ ਬਾਈ ਕਹਿੰਦਾ ਆਪਾਂ ਕੱਟੀ ਲੈ ਕੇ ਆਏ ਤੇ ਚੌਵੀ ਕੇ ਜੀ ਉਹਨਾਂ ਨੇ ਰਿਕਾਰਡ ਦੱਸਿਆ ਸੀ, ਪਰ ਮੈਂ ਤੁਹਾਨੂੰ ਕਹੂੰਗਾ ਵੀ ਤੁਸੀਂ ਕੱਟੀ ਨਾ ਕੱਟੀ ਦੀ ਕੁਆਲਿਟੀ ਦੇਖ ਕੇ ਲੈਣੀ ਆ ਬਾਈ। ਕਰੀ ਫੇਸ ਉਰਲੇ ਬੰਨੇ।
ਇਹ ਉਰਲੇ ਬੰਨੇ ਕਰਦੇ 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 ਲਿਆ ਲਿਆ, ਇਹ ਇੱਥੋਂ ਮਾਰਦੀ ਕੈਮਰਾ ਲੱਭੀ ਯਾਰ। ਬਾਹਲੀ ਸ਼ਕੀਨ ਕੱਟੀ ਆ, ਮੈਂ ਇਹ ਕਹੂੰਗਾ ਪੂਰੀ ਅਸਲ ਕੱਟੀ ਆ, ਜੇ ਮੇਲੇ 'ਚ ਖੜਾ ਦਿਓ ਲਿਆ ਕੇ।
ਬਹੁਤ ਠੰਡੀ ਹੈ ਇਹ ਤਾਂ, ਹੁਣ ਤੁਹਾਡੇ ਕਰਕੇ ਮੜੀ ਐਚ ਵੀ ਕਰੀ, ਆਰਾਮ ਨਾਲ ਜਿੱਥੇ ਮਰਜ਼ੀ ਖੜਾ।
ਠੀਕ ਠੀਕ ਆ ਗੱਲ। ਇਹ ਬੰਦੇ ਬੰਦੇ ਘੁਮਾ ਕੇ ਬੰਦੇ, ਇੱਥੋਂ ਬੰਦੇ ਘੁਮਾ ਕੇ।
ਹਾਂ,
ਸਮੀ ਪਲੀ ਚੰਗੀ ਆ ਤੇ ਖਾਸ ਗੱਲ ਇਹਦੀ ਇਹ ਆ ਵੀ ਜਮਾ ਜੈਡ ਬਲੈਕ ਆ, ਇੱਕੋ ਜਿਹਾ ਡਿਜ਼ਾਈਨ ਆ ਗਿਆ ਸਿੰਗਾਂ ਦਾ ਤੇ ਪੂੰਜੜ ਤੱਕ ਕਰਾ ਦੀ ਲੱਭੀ ਚੈੱਕ ਇੱਥੇ ਤੋਂ। ਜੈਡ ਬਲੈਕ ਆ ਗਈ, ਇੱਕ ਵੀ ਵਾਲ ਨਹੀਂ ਵਾਈਟ ਦਿਖੂਗਾ। ਬਾਕੀ ਸੱਜਣੋ ਨਾ ਇੱਥੇ ਤੋਂ ਥੱਲੇ ਦੀ ਕੁਆਲਿਟੀ ਚੈੱਕ ਕਰਾ ਦੇਣਾ, ਥਣ ਸਿੰਗਲ ਚਾਰ ਨੇ, ਪੂਰੀ ਬਿੱਥੀ ਤੇ ਰਹਿਣਗੇ। ਬਾਅਦ ਛੱਡ ਦੇ ਬਾਈ। ਆ ਗਈ ਤਕਰੀਬਨ ਤਕਰੀਬਨ ਜੈਡ ਬਲੈਕ ਆ ਤੇ ਇਹ ਮੰਨ ਲਓ ਵੀ ਇੱਕ ਵੀ ਵਾਲ ਵਾਈਟ ਨਹੀਂ ਹੈਗਾ ਤੇ ਫੇਸ ਕੁਆਲਿਟੀ ਚੈੱਕ ਕਰਾ ਦੇਣਾ ਤੁਹਾਨੂੰ ਇੱਥੇ ਤੋਂ। ਸਿੰਗ ਇਹ ਮੰਨ ਲਓ ਐਨ ਬੰਦ ਸਿੰਗੀ ਚ ਹੀ ਆ। ਕਿੰਨੀ ਉਮਰ ਦੱਸਿਆ ਬਾਈ ਦੀ?
ਉਮਰ ਹੈਗੀ ਇਹਦੀ ਕਿੰਨਾ ਇੱਕੀ ਬਾਈ ਮਹੀਨੇ।
ਇੱਕੀ ਬਾਈ ਮਹੀਨੇ।
ਹਾਂ,
ਇਹਦੇ ਕਿੰਨੇ ਪੈਸੇ ਲੈ ਲਾਂਗੇ ਅੱਜ?
ਇਹ ਤਾਂ ਊਂ ਤਾਂ ਦੇਣੀ ਦੀ ਮਹਿੰਗੀ, ਚੱਲ ਊਂ ਵੀ ਦੇ ਦਾਂਗੇ ਨੱਬੇ ਹਜ਼ਾਰ ਰੁਪਏ ਦੇ ਕੱਟੇ।
ਕਿੰਨੇ ਦੇ ਦਾਂ? ਆ ਆ ਕੱਟੀ ਇਹਦੇ ਸੀਮਨ ਲੱਗਿਆ ਹੋਇਆ?
ਇਹਦੇ ਸੀਮਨ ਲੱਗਿਆ ਹੋਇਆ, ਧੰਨਾ ਸੌਰਖੀ ਲੱਗਿਆ, ਇਹਨੂੰ ਪੰਜ ਛੇ ਦਿਨ ਹੋ ਗਏ।
ਇਹ ਕਿਹੜੇ ਦੀ ਹੈ?
ਇਹ ਪੀ ਸੀ ਪੰਜ ਸੌ ਪਝੱਤਰ ਦੀ, ਇਹਦੀ ਗਰੰਟੀ ਹੋਊਗੀ ਆਪਣੀ।
ਇਹਦੀ ਆਪਣੀ ਗਾਰੰਟੀ ਰਹੂਗੀ। ਇਹ ਜੋੜਾ ਕਿੰਨੇ ਦਾ ਦੇਵਾਂਗੇ ਦੋਨੇ? ਇਹ ਕਿੰਨੇ ਦੀ ਕੱਲੀ ਪੀਸੀ ਪੰਜ ਸੌ ਪਚੱਤਰ ਵਾਲੀ?
ਇਹ ਪੈਂਹਠ ਹਜ਼ਾਰ ਰੁਪਏ ਦੀ ਕੱਟੀ ਦੇਣੀ ਆ ਦੋਨਾਂ, ਜੇ ਜੋੜਾ ਲਊਗਾ ਤਾਂ ਆਪਾਂ ਚੰਗਾ ਮਾਨਤਾਨ ਕਰ ਦਾਂਗੇ।
ਇਹ ਬਾਈ ਕਹਿੰਦਾ ਪੀਸੀ ਪੰਜ ਸੌ ਪਚੱਤਰ ਦੀ ਧੰਨੇ ਤੋਂ ਗੱਬਣ ਆ ਗਈ, ਇਹ ਦੇਣੀ ਆ ਪੈਂਹਠ ਹਜ਼ਾਰ ਦੀ। ਤੇ ਆਹ ਕੱਟੀ ਦਾ ਮਾਦਰ ਮਿਲਕ ਬਾਈ ਕਹਿੰਦਾ ਤੇਈ ਚੌਵੀ ਕਿਲੋ ਦੱਸਿਆ, ਇਹ ਦੇਣੀ ਆ ਕਹਿੰਦਾ ਨੱਬੇ ਹਜ਼ਾਰ ਦੀ। ਜੇ ਕਿਸੇ ਸੱਜਣ ਨੇ ਜੋੜਾ ਲੈਣਾ, ਜੋੜੇ 'ਚ ਨਾ ਬਾਈ ਕਹਿੰਦਾ ਖੁੱਲਾ ਮਾਨਤਾਨ ਕਰ ਦਿਆਂਗੇ। ਲੈ ਤੋਰ ਦੇ ਬਾਈ ਕੱਟੀ ਖੋਲ ਕੇ। ਨੰਬਰ ਆ ਗਿਆ ਇਹਦਾ ਸੱਜਣੋ ਤੀਜਾ, ਆ ਗਈ ਪੀਸੀ ਪੰਜ ਸੌ ਪਚੱਤਰ ਦੀ।
ਪਚੱਤਰ।
ਬਾਕੀ ਇੱਥੇ ਤਾਂ ਕੁਆਲਿਟੀ ਕਰ ਸਕਦੇ ਹੋ ਚੈੱਕ। ਸਿੰਗ ਮੈਂ ਕਹੂੰਗਾ ਥੋੜਾ ਜਿਹਾ ਖੁੱਲਾ ਆ ਗਿਆ ਇਹਦਾ, ਕਿਉਂਕਿ ਐਚ ਐਲ ਡੀ ਬੀ ਦੇ ਸੀਮਨ ਦਾ ਤਕਰੀਬਨ ਤਕਰੀਬਨ ਕਈ ਵਾਰੀ ਨਾ ਸਿੰਗ ਖੁੱਲੇ ਆ ਜਾਂਦੇ ਹੁੰਦੇ ਆ। ਤੇ ਇਹਦੀ ਬਾਈ ਕਹਿੰਦਾ ਰਹੂਗੀ ਪੂਰੀ ਗਾਰੰਟੀ ਵੀ ਇਹ ਪੰਜ ਸੌ ਪਚੱਤਰ ਦੀ ਆ ਗਈ। ਤੇ ਜਿਹੜੀ ਦਿਖਾਈ ਤੀ ਦੋ ਨੰਬਰ ਤੇ, ਉਹਦਾ ਬਾਈ ਕਹਿੰਦਾ ਆਪਾਂ ਨੂੰ ਪਤਾ ਨਹੀਂ ਵੀ ਉਹ ਕਿਹੜੇ ਸੀਮਨ ਦੀ ਆ। ਤੇ ਇਹਦੀ ਮਾਂ ਦਾ ਦੁੱਧ ਪਤਾ ਕੁਛ ਬਾਈ?
ਮਾਂ ਆਪਣੇ ਲਵੇ ਤੀ, ਉਹ ਵੇਚੀ ਐ ਸੋਲਾਂ ਸਤਾਰਾਂ, ਉਹ ਖੁੱਲੇ ਆ ਉਹਦੇ ਨਾਲ ਦਿੰਦੀ ਤੀਗੀ ਬਾਲਾ ਸਾਰੇ ਮੱਝਾਂ 'ਚ ਖੜ ਕੇ, ਸਪੈਸ਼ਲ ਕੋਈ ਉਹ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਗੱਲ। ਕਹਿ ਲਈਏ ਵੀ ਦੂਜੀਆਂ ਮੱਝਾਂ ਦੇ ਨਾਲ ਦਾ ਦਾਣਾ ਪਾ ਕੇ।
ਹਾਂ
ਠੀਕ ਹੈ ਗੱਲ। ਆ ਮਾਦਰ ਮਿਲਕ ਆ ਗਿਆ ਸੋਲਾਂ ਤੋਂ ਸਤਾਰਾਂ ਕੇ ਜੀ ਇਹਦਾ।
ਹਾਂ,
ਇਹਦੀ ਕੀਮਤ ਰਹੂਗੀ ਪੈਂਹਠ ਹਜ਼ਾਰ। ਇਹਦੀ ਉਮਰ ਕਿੰਨੀ ਆ ਬਾਈ?
ਇਹ ਵੀ ਸੇਮ ਹੀ ਹੈ, ਇਹ ਵੀ ਖੀਰੀ ਆ।
ਆ ਖੀਰੀ ਆ ਇਹ ਵੀ, ਧੰਨੇ ਤੋਂ ਗੱਭਣ ਆ ਗਈ, ਪੰਜ ਦਿਨ ਹੋ ਗਏ ਸੀਮਨ ਲੱਗੇ ਨੂੰ।
ਹਾਂ, ਧੰਨੇ ਸੌਰਖੀ ਤੋਂ ਗੱਭਣ। ਹਾਂ,
ਠੀਕ ਆ ਗੱਲ ਆ। ਜੋੜੇ 'ਚ ਉਦਾਂ ਦਾ ਕੰਸੈਸ਼ਨ ਕਰ ਦਾਂਗੇ ਬਾਈ ਕਹਿੰਦਾ। ਤੇ ਪਸ਼ੂ ਤੁਹਾਨੂੰ ਇਹ ਕਹੂੰਗਾ ਵੀ ਬਿਲਕੁਲ ਸਾਫ ਸੁਥਰੇ ਤੇ ਟੌਪ ਕੁਆਲਿਟੀ ਵਾਲੇ ਆ ਗਏ। ਤੇ ਹੁਣ ਮਾਰਦੇ ਲੱਭੀ ਚਾਰ ਨੰਬਰ ਵਾਲੀ ਮੱਝ ਤੇ ਕੈਮਰਾ। ਇਹਦਾ ਸੂਆ ਕਿਹੜਾ ਬਾਈ?
ਇਹ ਦੂਜਾ ਸੂਆ ਸੂਈ ਹੈ ਬਾਈ।
ਆ ਯਾਰ ਇਹ ਵੀ ਜੈਡ ਬਲੈਕ ਗਈ ਹੈ ਨਾ, ਪੂੰਛ ਪਾਂਛ ਵਾਲੀ ਬਰੀਕ ਆ।
ਹਾਂ, ਮਾਂ ਇਹਦੀ ਬਹੁਤ ਚੰਗੀ ਤੀ ਇਹਦੀ, ਹਰਿਆਣੇ ਚ ਆਈ ਹੋਈ ਤੀ ਮਾਂ ਇਹਦੀ।
ਇਹ ਆਪਣੇ ਘਰ ਦੀ ਹੈ ਕਿ ਲਈ ਆ? ਇਹ ਆਪਾਂ ਖਰੀਦੀ ਆ।
ਇਹ ਲਈ ਹੋਈ ਹੈ।
ਬੱਚਾ ਕੀ ਆ ਨਾਲ ਇਹਦੇ?
ਹਾਂ, ਮੱਝ ਕੱਟੀ ਹੈ ਇਹਦੀ, ਕੱ
ਆ ਨਾਲ ਕੱਟੀ ਆ ਲੱਭੀ, ਕੱਟੀ ਤੇ ਮਾਰ ਕੈਮਰਾ ਓਏ। ਇਹ ਇੱਥੋਂ ਨਾੜੂਆ ਕਰਾ ਦੀ ਜੇ। ਇਹ ਕਦੋਂ ਸੂਈ ਆ ਬਾਈ?
ਇਹ ਪਰਸੋਂ ਸੂਈ ਹੈ ਬਾਈ।
ਪਰਸੋਂ ਦੀ ਸੂਈ ਹੋਈ ਤੇ ਨਾਲ ਕੱਟੀ ਵਾਲੀ ਅਸਲ ਆ ਨਾ।
ਹੂੰ, ਕੱਟੀ ਉਹਦੀ ਹੈ ਕਿ ਨਾ ਐਚ ਐਸ ਵੀ ਦੇ ਉਹਦੀ ਬੇਤਾਬ ਦੀ।
ਇਹ ਇੱਥੋਂ ਇੱਥੋਂ ਮਾਰਨਾ ਫੇਸ ਤੋਂ। ਬੇਤਾਬ ਦੀ ਕਹਿ ਲਈਏ ਵੀ ਜਿਹੜਾ ਮੇਰਾ ਖਿਆਲ ਹੈ ਬੇਤਾਬ ਸ਼ਾਇਦ ਲਾਡੋ ਮਹਿਸ ਦਾ ਬੱਚਾ ਹੋਊਗਾ ਨਾ, ਸੋਰਖ ਸੋਰਖੀ ਵਾਲਿਆਂ ਕੋਲੇ ਸੀ ਬੇਤਾਬ।
ਹਾਂ ਨਾ, ਹਾਂ, ਆ ਦੇਖ ਇੰਨੀ ਕੀ ਬਸ ਉਂਗਲ ਕੀ ਵਾਈਟ ਹੈ ਇਹਦੀ।
ਠੀਕ ਹੈ ਗੱਲ ਆ। ਉਹਦਾ ਪੱਕਾ ਨਹੀਂ ਕਨਫਰਮ, ਪਰ ਰਿਕਾਰਡ ਚੰਗਾ ਬੇਤਾਬ ਦਾ, ਟੌਪ ਦੇ ਰਿਕਾਰਡ ਵਾਲਾ।
ਹਾਂ ਹਾਂ ਹਾਂ, ਆਹ ਹੁਣ ਚਵਾਈ ਉਹਨੇ ਵੀਹ ਕਿਲੋ ਭਲੂਣ।
ਠੀਕ ਠੀਕ ਆ ਗੱਲ।
ਹਾਂ, ਬੇਤਾਬ ਦੀ।
ਬੇਤਾਬ ਦੀ ਕੱਟੀ ਇਹ ਬੋਲੇ ਚੋਂ ਖਾਲੀ ਆ ਇਹ।
ਹਾਂ ਹਾਂ, ਬੋਲੇ ਖਾਲੀ ਹੈ।
ਆ ਤੋਰ ਦੇ ਖੋਲ ਕੇ ਇਹਨੂੰ ਵੀ, ਕੱਦ ਆ ਗਿਆ ਫੁੱਲ ਵੱਡਾ, ਘੁਮਾ ਦੇ ਬਾਈ।
ਇੱਥੋਂ ਕਰਾ ਦੀ ਲੱਭੀ ਚੈੱਕ। ਇਹ ਸੀਮਨ ਪਤਾ ਕਿਹੜੇ ਦੀ ਆਪ ਬਾਈ?
ਆਪ ਸੀਮਨ ਦਾ ਨਹੀਂ ਪਤਾ ਇਹਦਾ।
ਠੀਕ ਹੈ। ਦੰਦੋ ਕਿਵੇਂ ਆ ਇਹ?
ਹਾਂ, ਦੰਦੋਂ ਸਿੱਗੀ ਆ ਇਹ।
ਦੰਦੋ ਛਿੱਗੀ, ਸੀਮਨ ਦਾ ਬਾਈ ਕਹਿੰਦਾ ਪਤਾ ਨਹੀਂ। ਤੀਜਾ ਦਿਨ ਆ ਸੂਈ ਨੂੰ ਬਾਈ?
ਹਾਂ, ਤੀਜਾ ਦਿਨ ਆ, ਪਰਸੋਂ ਸੂਈ ਹੈ।
ਆ ਤੀਜਾ ਦਿਨ ਸੂਈ ਨੂੰ ਆ, ਬੋਲੇ ਚੋਂ ਖਾਲੀ ਆ, ਨਾਲ ਬੇਤਾਬ ਦੀ ਆ ਗਈ ਇਹਦੇ ਕੱਟੀ। ਕਿੰਨਾ ਦੁੱਧ ਪਾਇਆ ਨੇ ਪਹਿਲਾਂ ਨੇ ਬਾਈ?
ਦੁੱਧ ਇਹਨੇ ਬਾਰਾਂ ਕਿਲੋ ਪਾਇਆ ਖੁੱਲਾ।
ਪੂਰਾ ਬਾਰਾਂ।
ਹਾਂ, ਤੇ ਝੋਟੀ ਤੋਂ ਚੰਗੀ ਆਸ ਹੈ ਤੋਂ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ ਜੇ
ਆ ਲੈ ਚੱਲ, ਲੈ ਚੱਲ, ਬੁੱਝ ਕੇ ਲੈ ਚੱਲ। ਚੌਦਾਂ ਦੇ ਲਗਭਗ ਕਰ ਦੂਗੀ।
ਹਾਂ, ਆਰਾਮ ਨਾਲ ਖੁੱਲਾ ਕਰੂਗੀ ਇੰਨਾ ਕੁ ਤਾਂ।
ਕੱਦ ਕਾਠ ਚੰਗਾ ਨਾ ਆ, ਕੱਦ ਆ ਗਿਆ ਫੁੱਲ ਤੇ ਉਮੀਦ ਬਾਈ ਕਹਿੰਦਾ ਚੰਗੀ ਆ।
ਹਾਂ
ਤੇ ਜਿੰਨਾ ਕੁ ਪਹਿਲਾਂ ਨੇ ਦਿੱਤਾ ਓਨਾ ਕੁ ਬਾਈ ਨੇ ਤੁਹਾਨੂੰ ਦੱਸਤਾ। ਹੁਣ ਇਹ ਬੋਲੇ ਚੋਂ ਖਾਲੀ ਆ, ਕਿਉਂਕਿ ਜਿਵੇਂ ਜਿਵੇਂ ਮੈਂ ਕਹੂੰਗਾ ਵੀ ਝੋਟੀ ਦੁੱਧ ਤੇ ਆਊਗੀ, ਉਵੇਂ ਉਵੇਂ ਥੱਲਿਓਂ ਬਣਦੀ ਜਾਊਗੀ। ਇੱਥੋਂ ਕਰਾ ਦੀ ਲੱਭੀ ਚੈੱਕ, ਪੂੰਛ ਵੀ ਦਿਖਾ ਦੀ, ਜੈਡ ਬਲੈਕ ਜਿਵੇਂ ਭਰਾ ਕਹਿੰਦੇ ਪਤਲੀ ਪੁਤਲੀ ਚਾਹੀਦੀ ਜੇ ਦਸ ਗੇੜੇ ਦੇ ਦੀ।
ਹਾਂ
ਆਪਾਂ ਮੰਨਦੇ ਹੁੰਦੇ ਵੀ ਪਸ਼ੂ ਦੀ ਕੁਆਲਿਟੀ ਹੋਣੀ ਚਾਹੀਦੀ ਆ ਯਾਰ ਦੁੱਧ ਵਾਲੀ ਹਨਾ, ਪੂਛਾਂ ਪਾਛਾਂ 'ਚ ਵੀ ਕੁਝ ਨਹੀਂ ਰੱਖਿਆ ਵਾਲਾ।
ਹਾਂ, ਕੁਛ ਨਹੀਂ ਰੱਖਿਆ। ਹਾਂ ਹਾਂ, ਇੱਕ ਲੱਖ ਪੰਤਾਲੀ ਦੀ ਦੇ ਦੇਣੀ ਹੈ, ਪੰਤਾਲੀ ਹਜ਼ਾਰ ਦੀ, ਨਾਲ ਹੀ ਕੱਟੀ ਇਹਦੇ।
ਕੱਦ ਚੰਗਾ ਝੋਟੀ ਦਾ ਨਾ। ਕਿੰਨੇ ਪੈਸੇ ਲੈ ਲਾਂਗੇ ਇਹਦੇ ਅੱਜ ਬਾਈ? ਇੱਕ ਲੱਖ ਨਾਲ ਹੀ ਕੱਟੀ ਇਹਦੀ। ਠੀਕ ਆ। ਨੰਬਰ ਇਹਦਾ ਆ ਗਿਆ ਚੌਥਾ ਹਨਾ।
ਇਹਦਾ ਚੌਥਾ ਆ ਗਿਆ।
ਚਵਾਈ ਦੀ ਕਿਵੇਂ ਬਾਈ?
ਚਵਾਈ ਦੀ ਇੱਕ ਨੰਬਰ ਆ।
ਛੱਡ ਲਾ ਛਿੱਟਾ, ਟੈਟ ਫੈਟ, ਥਣ ਵੱਧ ਘੱਟ, ਭਾਰ ਬੋਝ।
ਨਹੀਂ, ਉਹਦੀ ਜ਼ਿੰਮੇਵਾਰੀ ਨਾ, ਉਹਦੀ ਸਾਰੇ ਕਾਸੇ ਦੀ ਜ਼ਿੰਮੇਵਾਰੀ ਆਪਣੀ।
ਠੀਕ ਆ ਗੱਲ। ਤੇ ਹੁਣ ਮਾਰਦੇ ਲੱਭੀ ਆ ਮੱਝ ਤੇ ਕੈਮਰਾ।
ਹਾਂ,
ਇਹ ਮੇਰਾ ਖਿਆਲ ਆ ਆਪਣੀ ਪਿਛਲੀ ਵੀਡੀਓ 'ਚ ਦਿਖਾਈ ਸੀ ਹਨਾ।
ਇਹ ਬਈ ਕਿਸੇ ਬੰਦੇ ਨੇ ਥੋੜੀ ਜਿਹੀ ਗਲਤੀ ਨਾਲ ਹੀ ਰਹਿ ਗਈ। ਮੈਂ ਤਾਂ ਬੰਦੇ ਨੇ ਦੂਰੋਂ ਮੰਗ ਲਈ ਤੀ ਵਧੀਆ।
ਠੀਕ ਠੀਕ ਹੈ ਗੱਲ।
ਹਾਂ, ਉਹ ਕਿਸੇ ਬੰਦੇ ਨੇ ਪਹਿਲਾਂ ਉਹ ਕਰ ਲਿਆ, ਮਗਰੋਂ ਕਹਿੰਦਾ ਯਾਰ ਮੈਨੂੰ ਪੈਸੇ ਪੂਸਿਆਂ ਦਾ ਐ ਹੋ ਗਿਆ।
ਠੀਕ ਹੈ। ਇਹ ਕਿਹੜੇ ਸੀਮਨ, ਕਿਹੜੇ ਸੀਮਨ ਦੀ ਸੀ ਇਹ?
ਮੈਂ ਇਹ ਐਮ ਇਕਵੰਜਾ ਦੀ ਹੈ।
ਐਮ ਇਕਵੰਜਾ ਦੀ ਹੈ ਨਾ।
ਹਾਂ ਹਾਂ, ਇਹਦੇ ਸਿਮ ਨਹੀਂ ਲੱਗਿਆ ਹੈਗਾ।
ਆ ਇਹਦੇ ਸੀਮਨ ਲੱਗਿਆ ਪਿਆ ਹੁਣ? ਠੀਕ ਹੈ ਗੱਲ।
ਹਾਂ, ਹੀਟ ਕੱਢ ਰਹੀ ਤੇ ਉਹ ਮਿਸ ਕਰਨੀ ਤੇ ਉਹ ਡਾਕਟਰ ਕਹਿੰਦਾ ਮੈਂ ਮਿਸ ਕਰ ਦੇ।
ਉਦੋਂ ਮੇਰਾ ਖਿਆਲ ਹੈ ਹੀਟ ਕੱਢ ਰਹੀ ਸੀ ਹਨਾ।
ਉੱਥੋਂ ਡਾਕਟਰ ਕੈਥਲ ਤੋਂ ਆਇਆ ਸੀਗਾ, ਉਹ ਤੋਂ ਟਰੀਟਮੈਂਟ ਕਰਾਇਆ।
ਠੀਕ ਹੈ, ਠੀਕ ਹੈ ਗੱਲ,
ਹੋ ਸਕਦਾ ਵੀ ਇੱਕ ਅੱਧੇ ਦਿਨ ਚ ਆਵੇ ਦੁਬਾਰੇ, ਫੇਰ ਇੱਕ ਵਾਰੀ ਕਰਾ ਦਈਏ।
ਠੀਕ ਹੈ ਗੱਲ। ਆ ਲੈ ਚੱਲ ਇਧਰਲੇ ਬੰਨੇ।
ਹਾਂ ਜੀ,
ਤੇ ਸੂਆ ਕਿੰਨੇ ਕੁ ਟਾਈਮ ਦਾ ਇਹਦਾ ਬਾਈ?
ਸੂਆ ਤਾਂ ਇਹਨੂੰ ਸਾਲ ਹੀ ਮੰਨੋ, ਸਾਲ ਹੀ ਮੰਨੋ ਇਹਨੂੰ।
ਸਾਲ। ਠੀਕ ਹੈ ਗੱਲ।
ਹਾਂ ਨਾ, ਬੱਚਾ ਇਹਦੀ ਕੱਟੀ ਤੀ, ਉਹ ਕੱਟੀ ਕਿ ਨਾ ਕੋਈ ਬੰਦਾ ਬਾਹਲਾ ਗਲ ਪੈ ਗਿਆ, ਕੱਟੀ ਵੇਚਤੀ।
ਬੱਚਾ ਹੈਗਾ ਇਹਦੇ ਨਾਲ? ਠੀਕ ਹੈ ਜੀ,
ਕੱਟੀ ਇਹਦੀ ਚੰਗੀ ਸੀਗੀ ਦਸ ਵੀ ਨੜਿਨਵੇਂ ਦੀ, ਤੇ ਐਮ ਇਕਵੰਜਾ ਦੀ ਕੱਟੀ ਇਹਦੀ ਪੰਤਾਲੀ ਹਜ਼ਾਰ ਦੀ ਕੱਟੀ ਵੇਚੀ ਇਹਦੀ ਸੱਤ ਕੁ ਮਹੀਨਿਆਂ ਦੀ।
ਠੀਕ ਹੈ। ਆਪ ਕਿਹੜੀ ਦੱਸਿਆ, ਐਮ ਇਕਵੰਜਾ ਦੀ? ਠੀਕ ਹੈ ਗੱਲ। ਆਪ ਇਹ ਬਾਈ ਕਹਿੰਦਾ ਆ ਗਈ ਐਮ ਇਕਵੰਜਾ ਦੀ।
ਹਾਂ,
ਤੇ ਹੁਣ ਸਾਲ ਦੀ ਸੂਈ ਥੱਲੇ ਦੁੱਧ ਕਿੰਨਾ ਬਾਈ?
ਦੁੱਧ ਊਂ ਤਾਂ ਹੈਗਾ ਛੇ, ਪੰਜ ਹੀ ਮੰਨੋ।
ਠੀਕ ਹੈ, ਪੰਜ ਕਿੱਲੋ ਮੰਨ ਕੇ ਲੈ ਜੇ ਭਰਾ ਕੋਈ।
ਹਾਂ ਹਾਂ,
ਠੀਕ ਹੈ ਗੱਲ। ਆ ਗਈ ਇਹ ਖਾਲੀ ਸੱਜਣੋ, ਹੀਟ ਇਹਦੀ ਪਿਛਲੀ ਬਾਈ ਕਹਿੰਦਾ ਮਿਸ ਕਰਤੀ। ਤੇ ਕਿੰਨੇ ਪੈਸੇ ਯਾਰ ਜਮੀ ਕਿਸੇ ਸਾਹਮਣ ਵਾਲੇ ਭਰਾ ਵਾਸਤੇ
ਇਹ ਯਾਰ ਬਾਈ ਉਦੋਂ ਵੀ ਵੀਡੀਓ 'ਚ ਮੇਰਾ ਪਚੱਤਰ ਹਜ਼ਾਰ ਦਾ ਸੌਦਾ ਹੋ ਗਿਆ ਸੀ ਉਹਦੇ ਨਾਲ।
ਅੱਜ ਕਿੰਨੇ ਦੇ ਦਾਂਗੇ ਯਾਰ? ਸਾਮ ਸੂਮ ਵਾਲੀ, ਸਾਮ ਸੂਮ ਵਾਲੇ ਸੱਜਣ ਨੂੰ ਕਿਸੇ ਨੂੰ ਜਮੀ
ਘੱਟ ਘੱਟ ਦੇ ਦਾਂਗੇ, ਕੋਈ ਗੱਲ ਨਹੀਂ, ਮਾਨ ਤਾਂ ਵਧੀਆ ਕਰ ਦਾਂਗੇ ਚੋਂ।
ਪਚੱਤਰ ਚੋਂ ਦੇ ਦਾਂਗੇ ਘਟਾ ਕੇ ਅੱਜ।
ਹਾਂ ਹਾਂ ਹਾਂ, ਦੇ ਦਾਂਗੇ।
ਠੀਕ ਹੈ ਗੱਲ। ਤਾਜੀ ਦਾ ਦੁੱਧ ਕਿੰਨਾ ਰਿਹਾ ਇਹਦਾ?
ਤਾਜੀ ਦਾ ਇਹਦਾ ਸੋਲਾਂ ਸਤਾਰਾਂ ਖੁੱਲਾ।
ਤਾਜੀ ਦੀ ਵੀਡੀਓ ਹੈਗੀ ਆਪਣੇ ਕੋਲੇ?
ਤਾਜੀ ਦੀ ਵੀਡੀਓ ਹੈਗੀ। ਹਾਂ ਹਾਂ, ਫੁੱਲ ਦੀ।
ਲੇਵਾ ਲੂਆ ਭਰਿਆ ਹੋਇਆ। ਠੀਕ ਹੈ ਗੱਲ। ਆ ਤਾਂ
ਵਪਾਰੀ ਨੇ ਦੋ ਲੱਖ ਕੇ ਰਿੰਗ ਦਾ ਤੀ, ਕਹਿੰਦਾ ਦੋ ਲੱਖ ਦੀ ਦੇ ਦੇ।
ਠੀਕ ਆ।
ਕੱਟੀ ਵੀ ਛੱਡ ਕੇ ਇੱਕ ਲੱਖ ਅੱਸੀ ਹਜ਼ਾਰ ਦੀ ਲੈ ਜਾ ਲਾਹਾ ਕਰਦਾ।
ਆ ਤਾਜੀ ਦਾ ਬਾਈ ਕਹਿੰਦਾ ਨਾ ਵੀਡੀਓ ਦਿਖਾ ਦਾਂਗੇ ਵੀ ਫੁੱਲ ਹਵਾਨੇ ਚ ਆ ਤਾਜੀ, ਕਿਉਂਕਿ ਹੁਣ ਸੂਈ ਨੂੰ ਸਮਾਂ ਹੋ ਗਿਆ। ਤੇ ਪਸ਼ੂ ਇਹ ਸੱਜਣ ਕੋਲੋਂ ਅੱਜ ਤੁਹਾਨੂੰ ਪੰਜ ਦਿਖਾਤੇ, ਕੱਟੀਆਂ ਦਿਖਾਤੀਆਂ ਦੋ ਚੰਗੀਆਂ ਤੇ ਇੱਕ ਸੂਣ ਵਾਲੀ ਝੋਟੀ ਦਿਖਾਤੀ, ਇੱਕ ਤਾਜੀ ਸੂਈ ਤੇ ਇੱਕ ਤੋਕੜ ਆ। ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਉਨਾਸੀ ਤਿਹੱਤਰ ਚੌਦਾਂ ਤਰਾਨਵੇਂ ਚੁਰਾਨਵੇਂ।
ਹਾਂਜੀ। ਆ ਪਿੰਡ ਆ ਗਿਆ ਬਾਈ ਦਾ ਹੀਰੋ ਖੁਰਦ, ਤਹਿਸੀਲ ਬੁਢਲਾਡਾ ਮੰਡੀ ਤੇ ਜ਼ਿਲ੍ਹਾ ਰਹੂਗਾ ਮਾਨਸਾ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।